ਸੰਗਰੂਰ ਦੀ ਵੈਸ਼ਨਵੀ ਸੰਸਥਾ, ਜੋ ਕਿ ਲੋਕ ਭਲਾਈ ਦੇ ਕੰਮ ਕਰਦੀ ਹੈ, ਅੱਜ ਇਸ ਸੰਸਥਾ ਵੱਲੋਂ ਗਰੀਬ ਲੋਕਾਂ ਨੂੰ ਅਤੇ ਛੋਟੇ ਬੱਚਿਆਂ ਨੂੰ ਕੱਪੜੇ ਵੰਡੇ ਗਏ। ਪੱਤਰਕਾਰਾਂ ਨਾਲ ਗੱਲ ਕਰਦਿਆਂ ਸੰਸਥਾ ਦੇ ਆਗੂਆਂ ਨੇ ਦੱਸਿਆ ਕਿ ਸਾਡੇ ਵੱਲੋਂ ਬੱਚਿਆਂ ਦੀ ਪੜ੍ਹਾਈ, ਕੱਪੜੇ ਅਤੇ ਗਰੀਬ ਲੜਕੀਆਂ ਦਾ ਵਿਆਹ ਵੀ ਕਰਵਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਸਾਡੀ ਸੰਸਥਾ ਵੱਲੋਂ ਪਿਛਲੇ ਤਕਰੀਬਨ ਛੇ ਮਹੀਨਿਆਂ ਤੋਂ ਲੋਕ ਭਲਾਈ ਦੇ ਕੰਮ ਕੀਤੇ ਜਾ ਰਹੇ ਨੇ ਅਤੇ ਅੱਜ ਲੋੜਵੰਦ ਬੱਚਿਆਂ ਨੂੰ, ਜਿਨ੍ਹਾਂ ਦੀ ਗਿਣਤੀ ਚਾਰ ਸੌ ਤੋਂ ਵੱਧ ਹੈ, ਕੱਪੜੇ ਵੰਡੇ ਗਏ ਨੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਲੋੜਵੰਦ ਗਰੀਬਾਂ ਦੇ ਘਰ ਬਣਾ ਕੇ ਦਿੱਤੇ ਜਾਣਗੇ।
ਅਸੀਂ ਗਰੀਬ ਬੱਚਿਆਂ ਲਈ ਲੰਗਰ ਲਗਾਇਆ ਸਾਡੀ ਸੰਸਥਾ ਨੇ ਮਿਲ ਕੇ। ਜਿਹੜੇ ਜ਼ਰੂਰਤਮੰਦ ਬੱਚੇ ਨੇ, ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਬਸ।
ਕਿਹੜੀ ਸੰਸਥਾ ਵੱਲੋਂ ਹੈ ਜੀ?
ਵੈਸ਼ਨਵੀ, ਵੈਸ਼ਨਵੀ।
ਕਿੰਨਵਾਂ ਪ੍ਰੋਗਰਾਮ ਕੀਤਾ ਜਾ ਰਿਹਾ?
ਸਾਡਾ ਇਹ ਤੀਸਰਾ ਪ੍ਰੋਗਰਾਮ ਹੈ।
ਕਿੰਨੇ ਬੱਚਿਆਂ ਨੂੰ, ਕਿੰਨੇ
ਚਾਰ ਸੌ ਬੱਚਿਆਂ ਨੂੰ।
ਸਰ, ਮੈਂ ਐਕਚੁਅਲੀ ਇਹਨਾਂ ਦੀ ਸੰਸਥਾ ਜੋ ਚਲਾਈ ਹੋਈ ਹੈ ਇਹਨਾਂ ਨੇ ਵੈਸ਼ਨਵੀ, ਮੈਂ ਇਹਨਾਂ ਨਾਲ ਆਪਣੇ ਇੰਟਰਨੈਟ ਦੇ ਥਰੂ ਜੁੜੀ ਸੀਗੀ। ਮੈਂ ਇਹਨਾਂ ਨੂੰ ਕੱਲ੍ਹ ਮਿਲੀ ਸੀ, ਹਲੇ ਕੱਲ੍ਹ ਹੀ ਮੈਂ ਜੁਆਇਨ ਕੀਤੀ ਹੈ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਮੈਂ ਇਹਨਾਂ ਨਾਲ ਜੁਆਇਨ ਕਰਕੇ ਅੱਜ ਇਹਨਾਂ ਨੇ ਇੱਥੇ ਸਾਢੇ ਚਾਰ ਸੌ ਬੱਚੇ ਦਾ ਰੱਖਿਆ ਪ੍ਰੋਗਰਾਮ ਤੇ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀਗਾ, ਬੁਲਾਇਆ ਸੀਗਾ ਵੀ ਆ ਕੇ ਦੇਖੋ ਸਾਡਾ ਪ੍ਰੋਗਰਾਮ। ਮੈਨੂੰ ਵਧੀਆ ਲੱਗਿਆ, ਜੁੜਾਂਗੇ, ਸੇਵਾ ਵੀ ਦਵਾਂਗੇ ਤੇ ਨਾਲ ਵੀ ਚੱਲਾਂਗੇ। ਜੀ ਸਰ, ਬੈਨੀਫਿਟ ਹੀ ਮਿਲ ਰਿਹਾ ਹੈਗਾ ਜਦੋਂ ਹੁਣ ਇਹ ਕੋਈ ਬੱਚਿਆਂ ਵਾਸਤੇ ਕੰਮ ਕਰ ਰਹੇ ਨੇਗੇ, ਗਰੀਬਾਂ ਵਾਸਤੇ ਕਰ ਰਹੇ ਨੇ, ਹਸਪੀਟਲ ਦੇ ਵਿੱਚ ਮਰੀਜ਼ ਨੇ ਜੋ ਨਹੀਂ ਇਲਾਜ ਕਰਾ ਰਹੇ, ਉਹਨਾਂ ਦਾ ਇਲਾਜ ਕਰਾ ਰਹੇ ਨੇ। ਜਦੋਂ ਸੋਸ਼ਲ ਮੀਡੀਆ ਦੇ ਉੱਤੇ ਹੁਣ ਜ਼ਰੂਰੀ ਹੋ ਗਿਆ, ਸੋਸ਼ਲ ਮੀਡੀਆ ਉਸ ਤੇ ਹੀ ਚੱਲ ਰਿਹਾ ਹੈਗਾ ਸਾਰਾ। ਸੋਸ਼ਲ ਮੀਡੀਆ ਤੇ ਤੁਹਾਨੂੰ ਆਪ ਹੀ ਪਤਾ ਹੈਗਾ। ਤੇ ਹੁਣ ਚੱਲ ਕੇ ਜਿਵੇਂ ਜਿਵੇਂ ਹੁਣ ਮੈਂ ਚੱਲੀ ਹਾਂ, ਇਹਨਾਂ ਨਾਲ ਹੋਰ ਵੀ ਅੱਗੇ ਜੁੜਨਗੇ, ਨਾਲ ਸੇਵਾ ਵੀ ਦੇਵਾਂਗੇ, ਨਾਲ ਚੱਲਾਂਗੇ ਵੀ, ਵਰਕ ਕਰ ਰਹੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਅਸੀਂ ਬੱਚਿਆਂ ਦੀ ਸੇਵਾ ਤੇ ਕਰਦੇ ਰਹੀਏ।
ਵੈਸ਼ਨਵੀ ਸੰਸਥਾ ਵੱਲੋਂ ਜੀ ਉਪਰਾਲਾ ਹੋ ਰਿਹਾ ਹੈ। ਤਕਰੀਬਨ ਪੰਜ ਮਹੀਨੇ ਹੋ ਗਏ ਨੇ ਜੀ ਸਾਨੂੰ ਸੰਸਥਾ ਦੇ ਵੱਲੋਂ ਸੇਵਾ ਕਰਦਿਆਂ ਨੂੰ। ਤੇ ਅਸੀਂ ਜ਼ਿਆਦਾ ਗਰਮ ਕੱਪੜੇ ਦੀ ਤੇ ਰਾਸ਼ਨ ਦੀ, ਮਰੀਜ਼ਾਂ ਦੇ ਇਲਾਜ ਦੀ ਇਹ ਕਰ ਰਹੇ ਹਾਂ ਜੀ ਸੇਵਾ। ਅੱਜ ਤਕਰੀਬਨ ਸਾਡਾ ਚਾਰ ਸੌ ਬੰਦੇ ਨੂੰ ਕੱਪੜੇ ਦੇਣ ਦਾ ਉਪਰਾਲਾ ਹੈ ਜੀ। ਕੋਸ਼ਿਸ਼ ਹੈ, ਬਾਕੀ ਪਰਮਾਤਮਾ ਦਾ ਹੱਥ ਸਿਰ 'ਤੇ ਹੈ।
ਜੇ ਲੋਕਾਂ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਕਿਸ ਤਰ੍ਹਾਂ ਕਰਦੇ ਨੇ ਜੀ ਫਿਰ ਉਹ, ਜਿਨ੍ਹਾਂ ਨੂੰ ਲੋੜਵੰਦ ਨੇ ਜਿਹੜੇ?
ਅਸੀਂ ਸਾਡੀ ਰਜਿਸਟਰਡ ਹੋ ਗਈ ਹੈ ਜੀ ਸੰਸਥਾ। ਬਾਕੀ ਸਾਡੇ ਫੋਨ ਨੰਬਰ, ਇੰਸਟਾ ਪੇਜ ਬਣੇ ਹੋਏ ਨੇ, ਉੱਥੇ ਨੰਬਰ ਦਿੱਤਾ ਹੋਇਆ ਹੈ। ਸੋ ਅੱਗੇ ਦੀ ਅੱਗੇ ਸਰਕਲ ਬਣੀ ਜਾਂਦਾ ਪਿਆ ਹੈ।
ਸਰ ਅ, ਪਰਮਿੰਦਰ ਜੀ, ਅੱਜ ਸੰਸਥਾ ਨੂੰ ਤੁਹਾਡੇ ਵੱਲੋਂ ਡੋਨੇਸ਼ਨ ਦਿੱਤੀ ਗਈ ਹੈ, ਕਿਸ ਤਰ੍ਹਾਂ ਵੇਖਦੇ ਹੋ ਸੰਸਥਾ ਦੇ ਉਪਰਾਲੇ?
ਪਰਮਿੰਦਰ ਸਿੰਘ ਹੈ ਜੀ। ਹਾਂਜੀ। ਇਸ ਵਧੀਆ ਉਪਰਾਲੇ ਕਰ ਰਹੀ ਹੈ ਇਹ ਸੰਸਥਾ, ਇਸ ਕਰਕੇ ਉਹਨਾਂ ਨੂੰ ਜੋ ਯੋਗਦਾਨ ਦਿੱਤਾ ਵਾ।
ਸਰਦਾਰ ਸੁਖਵਿੰਦਰ ਸਿੰਘ ਰਿਟਾਇਰਡ ਮਾਰਕੀਟ ਕਮੇਟੀ ਵਾਲੀਆਂ ਤੋਂ ਆਏ ਹਨ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ
ਠੀਕ ਹੈ ਜੀ।
ਕਿੰਨਾ ਯੋਗਦਾਨ ਦਿੱਤਾ ਜੀ?
ਹੈ ਜੋ ਜ਼ਰੂਰ ਆ ਕੇ ਭਾਈ ਸਨਮਾਨ ਪ੍ਰਾਪਤ
ਦਸ ਲੱਖ ਰੁਪਏ ਦਿੱਤੇ ਜੀ।
ਅ, ਕਦੋਂ ਤੋਂ ਜੁੜੇ ਹੋਏ ਇਹਨਾਂ ਦੇ ਨਾਲ ਤੁਸੀਂ?
ਕਰੋ ਜੀ।
ਅਸੀਂ ਹੋ ਗਏ ਛੇ ਮਹੀਨੇ ਜੁੜੇ ਇਹਨਾਂ ਨੂੰ।
ਕੀ ਸੰਸਥਾ ਕੀ ਕੁਛ ਕਰ ਰਹੀ ਹੈ, ਕਿਹੜੇ ਕਿਹੜੇ?
ਇਹ ਕੱਪੜੇ ਵੰਡ ਰਹੇ, ਦਾਨ ਕਰ ਰਹੀ ਹੈ ਲੋਕਾਂ ਨੂੰ।
ਹੂੰ ਇਸ ਤੋਂ ਇਲਾਵਾ ਵੀ ਕੁਛ ਕਰਦੇ ਨੇ?
ਵਿਆਹ ਵੀ ਕਰ ਰਹੇ ਨੇ।
ਤੁਸੀਂ ਕਿਸ ਤਰ੍ਹਾਂ ਮਿਲੇ ਸੰਸਥਾ ਤੱਕ, ਕਿਸ ਤਰ੍ਹਾਂ ਟੱਚ 'ਚ ਹੋਏ?
ਅਸੀਂ ਭੈਣ ਸਰਿਸ਼ਤਿਆਂ ਨਾਲ ਰਾਹੀਂ ਹੋਏ ਹਾਂ।
ਬੋਲੇ ਸੋ ਨਿਹਾਲ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਤਾਂ ਇਹੀ ਕਹਿੰਦੇ ਵੀ ਸੰਸਥਾ ਦੇ ਨਾਲ ਜੁੜੋ ਤੇ ਗਰੀਬ ਬੱਚਿਆਂ ਨੂੰ ਕੱਪੜੇ ਵੰਡੇ ਜਾਣ, ਗਰੀਬਾਂ ਦਾ ਫਿਰ।
ਹਾਂਜੀ।
ਗੁਰਪ੍ਰੀਤ ਸਿੰਘ ਆ।
ਗੁਰਪ੍ਰੀਤ ਜੀ, ਕਿੱਥੋਂ ਆਏ ਹੋ ਤੇ ਕਿਹੜੀ ਸੰਸਥਾ ਨੂੰ ਕਿੰਨੀ ਡੋਨੇਸ਼ਨ ਤੇ ਕਿਸ ਤਰ੍ਹਾਂ ਵੇਖਦੇ ਹੋ?
ਮੈਂ ਕਰਦਾ ਜੀ ਦੋਰਾਹਾ ਪੈਲ ਤੋਂ ਬਿਲੋਂਗ ਜੀ, ਤੇ ਅੱਜ ਅਸੀਂ ਸਾਰਿਤਾ ਮੈਮ ਨੇ ਜਿਹੜੇ ਚੇਅਰਮੈਨ ਨੇ ਇਸ ਅ, ਸੰਸਥਾ ਦੇ, ਉਹ ਮੇਰੇ ਸਿਸਟਰ ਨੇ ਜੀ, ਤੇ ਹੁਣ ਵਧੀਆ ਕੰਮ ਕਰ ਰਹੇ ਆ। ਬੱਚਿਆਂ ਨੂੰ ਜਿੱਦਾਂ ਕੱਪੜੇ ਵੀ ਦਿੰਦੇ ਆ ਤੇ ਵਿਆਹ ਵੀ ਕਰਦੇ ਆ ਜੀ। ਤੇ ਅੱਗੇ ਤੋਂ ਇਹ ਜੇ ਕਿਸੇ ਹੋਰ ਕੰਮ ਵੀ ਕਰਨਗੇ ਤਾਂ ਅਸੀਂ ਡੋਨੇਟ ਕਰਾਂਗੇ ਜੀ, ਤੇ ਇਹਨਾਂ ਦੇ ਨਾਲ ਚੱਲਾਂਗੇ। ਜੋ ਸਾਡੀ ਸੇਵਾ, ਜੋ ਸਾਤੋਂ ਗੁਰੂ ਸਾਹਿਬ ਸੇਵਾ ਲਾਉਣਗੇ, ਅਸੀਂ ਹਾਜ਼ਰ ਨਾਜ਼ਰ ਹੋ ਕੇ ਇਹਨਾਂ ਦੇ ਨਾਲ ਖੜਾਂਗੇ।